ਮੇਰੇ ਨਾਲ ਬਣਦੀ ਨਹੀਂ ਤੁਸੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਪਿੰਡ ਦਾ ਸਰਪੰਚ ਚੁਣਿਆ ਗਿਆ ਪੰਚਾਇਤ ਤੇ ਸਰਬਸੰਮਤੀ ਨਾਲ। ਉਹੀ ਪੰਚਾਇਤ ਪਿਛਲੀ ਵਾਰ ਵਾਲੀ ਚੁਣ ਲਈ, ਦੂਈ ਵਾਰ ਬਣਿਆ ਸਰਪੰਚ ਸਾਹਿਬ। ਤੇ ਦੋ ਮਿੰਟ ਵਾਸਤੇ ਬਸ ਮੈਂ ਬਣਾਉਣਾ, ਫਿਰ ਬਣਾਉ। ਵੀਰ ਜੀ, ਮਾੜਾ ਜਿਹਾ ਇੱਕ ਵਾਰੀ ਇੱਧਰ ਨੂੰ ਕਰਿਓ, ਸਤਿ ਸ੍ਰੀ ਅਕਾਲ ਬੁਲਾ ਦਿਓ ਬਸ। ਇਹ ਵੀਰ ਜੀ ਨਹੀਂ ਚੁਣਿਆ ਸਰਪੰਚ।
ਜਿੰਨੇ ਵੀ ਗੁਰਵਿੰਦਰ ਦੇ ਚੈਨਲ ਨੂੰ ਦੇਖ ਰਹੇ ਆ, ਮੇਰੇ ਵੱਲੋਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਹਾਨੂੰ ਮੈਂ ਦੱਸਦਾ ਵੀ ਇਹ ਵੀਰ ਜੀ ਉਹਨਾਂ ਦੇ ਕੰਮ ਦੇਖ ਕੇ ਸਾਡੇ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ, ਸਾਰੀ ਪੰਚਾਇਤ ਹੋਈ ਤੇ ਪਹਿਲਾਂ ਵੀ ਸਰਬਸੰਮਤੀ ਨਾਲ ਚੁਣੇ। ਤੇ ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ, ਸਾਰੇ ਇਕੱਠੇ ਹੋ ਕੇ ਰਹਿੰਦੇ ਆ ਬਾਈ। ਆਹ ਦੇਖ ਲਓ, ਕੋਈ ਕਿਸੇ ਦੇ ਮਨ 'ਚ ਉਹ ਨਹੀਂ ਹੈ ਸਰਪੰਚ ਕੋਈ। ਇੱਕ ਸਭ ਤੋਂ ਵਧੀਆ ਗੱਲ ਹੈ ਇਹਨਾਂ 'ਚ ਵੀ ਪਾਰਟੀ ਬਾਜੀ ਚਾਹੇ ਕਾਂਗਰਸ ਦੇ ਕਿਸੇ ਦੇ ਵੀ ਇਹਨਾਂ ਨੇ ਕਦੇ ਨਹੀਂ ਮੂਹਰੇ ਰੱਖੀ, ਹਮੇਸ਼ਾ ਬਸ ਪਿੰਡ ਦੇ ਭਲੇ ਦਾ ਹੀ ਕੰਮ ਕਰਿਆ। ਚਲੋ ਠੀਕ ਹੈ ਜੀ, ਵਧਾਈਆਂ ਬਹੁਤ ਬਹੁਤ ਵੀਰ ਜੀ। ਹੋਰ ਕੁਝ ਕਹਿਣਾ ਦੱਸ ਦਿਓ।
ਨਹੀਂ, ਬਸ ਮੈਂ ਤਾਂ ਕਹਿੰਦਾ ਤੁਹਾਡੇ ਚੈਨਲ ਦੇ ਰਾਹੀਂ ਜਿੰਨੇ ਵੀ ਵੀਰ ਦੇਖਦੇ ਆ, ਲੋਕਾਂ ਨੂੰ, ਪਿੰਡਾਂ ਦੇ ਨੂੰ ਇਹੀ ਅ, ਬੇਨਤੀ ਕਰੂੰਗਾ ਵੀ ਪਾਰਟੀ ਬਾਜ਼ੀਆਂ ਨੂੰ ਛੱਡ ਕੇ ਆਪਣੇ ਪਿੰਡਾਂ ਦਾ ਵਿਕਾਸ ਕਰੋ। ਮਾਨ ਸਰਕਾਰ ਵੀ ਕਹਿੰਦੀ ਹੈ ਵੀ ਕਹਿੰਦਾ ਦੇਖੋ, ਜਿਹੜੇ ਪਿੰਡ ਸੰਮਤੀ ਨਾਲ ਬਣਨਗੇ ਉਹਨਾਂ ਨੂੰ ਕਹਿੰਦਾ ਸ- ਸਟੇਡੀਅਮ ਪੰਜ ਲੱਖ ਰੁਪਈਆ, ਸਕੂਲ ਹੈ ਜਿਹੜੇ ਪਿੰਡ 'ਚ ਨਹੀਂ ਬਣਿਆ ਵਾ ਉੱਥੇ ਸਕੂਲ ਇਹ ਦੇਣਾ ਚਾਹੀਦਾ ਹੈ।
ਦੇਣਾ ਚਾਹੀਦਾ ਹੁਣ।
ਉਹਦਾ ਕਿਹਾ ਏਕਾ ਬਣਿਆ ਰਹਿੰਦਾ ਹੈ, ਤਾਂ ਸਾਰੇ ਜਣੇ ਅ, ਇਲੈਕਸ਼ਨਾਂ ਨੂੰ ਛੱਡ ਕੇ ਸੰਮਤੀਆਂ ਨਾਲ ਪੰਚਾਇਤਾਂ ਬਣਾਓ। ਮੈਂ ਤਾਂ ਇਹੀ ਬੇਨਤੀ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ ਵੀਰ ਜੀ।